ਮੇਦੀ ਨੌਥੀਨ ਪਛੀ ਨੂੰ ਕੁਲਜੀਤ ਕੌਰ ਵਾਈਫ ਆਫ ਮਨਜੀਤ ਸਿੰਘ ਵਾਸੀ ਕੋਟ ਮਿਕਸਿੰਗ ਨੇ ਰਾਤ ਇਦਰਾ ਦਿੱਤੀ ਕਿ ਉਹਨਾਂ ਦੇ ਘਰ ਦੇ ਬਾਹਰ ਕੋਈ ਦੋ ਨੌਜਵਾਨ ਮੁੰਡੇ ਲੜਕੇ ਆਨੇ ਅੱਗੇ ਫਾਇਰਿੰਗ ਕੀਤੀ ਹੈ ਜੋ ਇਹ ਫਾਇਰ ਉਹਨਾਂ ਦੇ ਘਰ ਦੇ ਗੇਟ ਤੇ ਘਰ ਦੀ ਸ਼ੀਸ਼ਿਆਂ ਤੇ ਲੱਗੇ ਨੇ ਜੋ ਇਸ ਇਤਲਾਹ ਮਿਲਣ ਤੇ ਪੁਲਿਸ ਪਾਰਟੀ ਮੌਕੇ ਤੇ ਗਈ ਜੋ ਇਸ ਮੁੰਦ ਵਿੱਚ ਐਫਆਰ ਰਜਿਸਟਰ ਕਰਕੇ ਅਸੀਂ ਕਾਰਵਾਈ ਕੀਤੀ ਤੇ ਕਾਰਵਾਈ ਕਰਦੇ ਹੋਇਆ ਇਹ ਗੱਲ ਸਾਹਮਣੇ ਆਈ ਹੈ ਕਿ ਰਾਜਕਮਲ ਏਲੀਸ ਰਾਜੂ ਭਈਆ ਜਿਹੜਾ ਕਿ ਜੇਲ੍ਹ ਦੇ ਅੰਦਰ ਹੈ ਉਸਨੇ ਵਿਯੋਤਬੰਦੀ ਕਰਕੇ ਆਪਣੇ ਦੋ ਲੜਕੇ ਜਿਹੜਾ ਗੁਰਗੇ ਸੀ ਉਹਦੇ ਉਹਨੂੰ ਭੇਜ ਕੇ ਫਾਰਗ ਕਰਾਈ ਹੈ ਤੇ ਇਸ ਵਾਰ ਦੇ ਵਿੱਚ ਅਸੀਂ ਰਾਜਕੁਮਾਰ ਰਾਜੂ ਨੂੰ ਗ੍ਰਿਫਤਾਰ ਕੀਤਾ ਪ੍ਰੋਕਸੀਨ ਹੋਂਤੇ ਲਾ ਕੇ ਇਸ ਨਾਲ ਹੀ ਅਮਰਪਾਲ ਸਿੰਘ ਤੇ ਹਰਪ੍ਰੀਤ ਸਿੰਘ ਤੋਂ ਹੋਰ ਦੋਸ਼ੀ ਸੀ ਜਿਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਵਾਦਤ ਵਿੱਚ ਵਰਦੀ ਹੋਈ ਪਿਸਤਲ ਤੇ ਦੋ ਜਿੰਦਾ ਰੌਣ ਬਰਾਮਦ ਕੀਤੇ ਸੋ ਮੈਂ ਤੁਹਾਡੇ ਮਾਧਮ ਤੋਂ ਇਹ ਕਹਿਣਾ ਚਾਹਾਂਗਾ ਕਿ ਮਾਨਯੋਗ ਸੀਪੀ ਸਾਹਿਬ ਅਮਰਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਪ ਉਹਨਾਂ ਦੇ ਦਸ਼ਾ ਨਿਰਦੇਸ਼ ਦੇ ਹੇਠ ਅਸੀਂ ਕੰਮ ਕਰਦੇ ਆਂ ਇਹ ਵਾਰਦਾਤ ਨੂੰ ਟ੍ਰੇਸ ਕੀਤਾ ਸਾਡੇ ਐਸ ਐਚ ਓ ਇੰਸਪੈਕਟਰ ਮੋਹਿਤ ਕਮਾਨ ਨੇ ਬੜਾ ਅੱਛਾ ਕੰਮ ਕੀਤਾ ਤੇ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਕਿਸੇ ਕਿਸਮ ਦੀ ਵੀ ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ ਤੇ ਜਿਹੜੇ ਲੋਕ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦੇ ਆ ਅਸੀਂ ਪੂਰ ਜ਼ੋਰ ਕਰਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਧੰਨਵਾਦ